A B P Sanjha, ਤੁਹਾਨੂੰ ਰੱਖੇ ਅੱਗੇ।
Ranji Trophy 'ਚ ਲਗਾਤਾਰ ਕਮਾਲ ਕਰ ਰਹੀ ਪੰਜਾਬ ਦੀ ਟੀਮ ਰਾਜਸਥਾਨ ਖਿਲਾਫ ਹੋਇਆ ਮੁਕਾਬਲਾ ਹਾਰ ਗਈ। ਜੈਪੁਰ ਦੇ ਸਵਾਈ ਮਾਨ ਸਿੰਘ ਸਟੇਡੀਅਮ 'ਚ ਖੇਡੇ ਗਏ ਇਸ ਮੁਕਾਬਲੇ 'ਚ ਰਾਜਸਥਾਨ ਨੇ ਪੰਜਾਬ ਨੂੰ ਨੌਂ ਵਿਕਟਾਂ ਨਾਲ ਹਰਾ ਦਿੱਤਾ। ਰਾਜਸਥਾਨ ਦੀ ਟੀਮ ਨੇ ਮੁਕਾਬਲੇ ਦੀ ਪਹਿਲੀ ਪਾਰੀ ਚਾਰ ਸੌ ਤੇਤੀ ਦੌੜਾਂ ਬਣਾਈਆਂ। ਫਿਰ ਪੰਜਾਬ ਦੀ ਪਹਿਲੀ ਪਾਰੀ ਦੋ ਸੌ ਪਚੱਤਰ ਦੌੜਾਂ ਤੇ ਹੀ ਸਿਮਟ ਗਈ। ਪੰਜਾਬ ਦੀ ਟੀਮ ਨੂੰ ਫਾਲੋ ਔਨ ਕਰਨਾ ਪਿਆ ਅਤੇ ਫਿਰ ਪੰਜਾਬ ਨੇ ਦੂਜੀ ਪਾਰੀ 'ਚ ਸਿਰਫ ਦੋ ਸੌ ਸੰਤਾਲੀ ਦੌੜਾਂ ਹੀ ਜੁਟਾਈਆਂ। ਰਾਜਸਥਾਨ ਨੂੰ ਜਿੱਤ ਲਈ ਉਣਾਨਵੇਂ ਦੌੜਾਂ ਦੀ ਲੋੜ ਸੀ ਅਤੇ ਰਾਜਸਥਾਨ ਨੇ ਇਹ ਟੀਚਾ ਨੌਂ ਵਿਕਟਾਂ ਸ਼ੇਸ਼ ਰਹਿੰਦੇ ਪਾਰ ਕਰ ਲਿਆ। ਇਸ ਮੁਕਾਬਲੇ 'ਚ ਪੰਜਾਬ ਦੇ ਯੁਵਰਾਜ ਸਿੰਘ ਫਲਾਪ ਸਾਬਿਤ ਹੋਏ। ਯੁਵੀ ਨੇ ਪਹਿਲੀ ਪਾਰੀ 'ਚ ਤਿੰਨ ਤੇ ਦੂਜੀ ਪਾਰੀ 'ਚ ਪੈਂਤੀ ਦੌੜਾਂ ਬਣਾਈਆਂ। ਰਾਜਸਥਾਨ ਟੀਮ ਦੇ ਕਪਤਾਨ ਪੰਕਜ ਸਿੰਘ ਨੂੰ ਮੁਕਾਬਲੇ 'ਚ ਸੱਤ ਵਿਕਟਾਂ ਹਾਸਲ ਕਰਨ ਲਈ ਮੈਨ ਆਫ the match ਚੁਣਿਆ ਗਿਆ।
A B P Sanjha, ਤੁਹਾਨੂੰ ਰੱਖੇ ਅੱਗੇ।